ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। june ਉੱਨੀ ਸੌ ਚੁਰਾਸੀ ਦਾ ਜੋ ਤੀਜਾ ਵੱਡਾ ਘੱਲੂਘਾਰਾ ਵਾਪਰਿਆ, ਕੱਲ੍ਹ ਆਪਾਂ ਚਾਰ ਜੂਨ ਦੀ ਸੰਖੇਪ ਵਿਚਾਰ ਜਿਹੜੀ ਸੰਗਤਾਂ ਨਾਲ ਸਾਂਝੀ ਕੀਤੀ ਸੀ ਕਿ ਕਿਵੇਂ ਚਾਰ ਜੂਨ ਨੂੰ ਜਿਹੜਾ ਵੱਡਾ ਅਟੈਕ ਸ਼ੁਰੂ ਹੋਇਆ, ਸਾਰਾ ਦਿਨ ਤਾਬੜਤੋੜ ਹਮਲੇ ਹੁੰਦੇ ਰਹੇ, ਗੋਲੀਆਂ ਚੱਲਦੀਆਂ ਰਹੀਆਂ, ਗੋਲੀਆਂ ਦਾ ਮੀਂਹ ਵਰਦਾ ਰਿਹਾ। ਤੇ ਉਸ ਦਿਨ ਫਿਰ ਜਿਹੜੀ ਮਰਿਆਦਾ ਦੇ ਮੁਤਾਬਕ ਸੇਵਾ ਸੀ ਜਿਹੜੀ ਸੁਖਾਸਨ ਸਾਹਿਬ ਦੀ, ਜਿਹੜੀ ਕੋਠਾ ਸਾਹਿਬ ਹਰ ਰੋਜ਼ ਸਤਿਗੁਰਾਂ ਦੇ ਸੁਖਾਸਨ ਦੀ ਸੇਵਾ ਹੁੰਦੀ ਸੀ, ਪਰ ਕਿਉਂਕਿ ਹਾਲਾਤ ਇੰਨੇ ਵਿਗੜ ਚੁੱਕੇ ਸਨ, ਗੋਲੀਆਂ ਦਾ ਮੀਂਹ ਵਰ ਰਿਹਾ ਸੀ, ਤੇ ਉਸ ਦਿਨ ਜਿਹੜੀ ਹੈ ਸੁਖਾਸਨ ਸਾਹਿਬ ਦੀ ਸੇਵਾ ਸਿੰਘ ਸਾਹਿਬ ਗਿਆਨੀ ਪੂਰਨ ਸਿੰਘ ਜੀ, ਸਿੰਘ ਸਾਹਿਬ ਗਿਆਨੀ ਮੋਹਨ ਸਿੰਘ ਜੀ, ਇਹਨਾਂ ਦੀ ਡਿਊਟੀ ਸਾਰੀ ਚੱਲ ਰਹੀ ਸੀ। ਫਿਰ ਉਹ ਉੱਪਰ ਜਿਹੜਾ ਜਿੱਥੇ ਹਰ ਕੀ ਪੌੜੀ ਦੇ ਉੱਤੇ ਸਤਿਗੁਰਾਂ ਦਾ ਪ੍ਰਕਾਸ਼ ਹੁੰਦਾ, ਉਸ ਸਥਾਨ ਤੇ ਜਿਹੜੀ ਹੈ ਉਹ ਚਾਰ ਤਰੀਕ ਨੂੰ ਜਿਹੜੇ ਸੁਖਾਸਨ ਸਾਹਿਬ ਦੀ ਸੇਵਾ ਕੀਤੀ ਗਈ। ਤੇ ਇਸੇ ਤਰ੍ਹਾਂ ਫਿਰ ਇੱਧਰ ਜਿਹੜੇ ਫੌਜਾਂ ਸਨ ਉਹ ਆਪੋ ਆਪਣੀਆਂ ਡਿਊਟੀਆਂ ਦੇ ਮੁਤਾਬਕ ਜਿਹੜੀ ਉਹ ਪੱਕੇ ਇਰਾਦੇ ਉਹਨਾਂ ਦੇ ਬਣ ਚੁੱਕੇ ਸਨ ਕਿ ਰਾਤ ਨੂੰ ਆਪਾਂ ਸਾਰਾ ਤਿਆਰੀ ਕਰ ਲੈਣੀ ਹੈ। ਜਨਰਲ ਕਰੀਬ ਸਿੰਘ ਕੁਲਦੀਪ ਸਿੰਘ ਬਰਾੜ ਜਿਹੜਾ ਨਾ ਉਹਨੇ ਵੱਡੀ ਵੱਡੀ ਪੱਧਰ ਦੇ ਉੱਤੇ ਜਿਹੜੀ ਉਹ ਪਲੈਨਿੰਗ ਹਮਲੇ ਦੀ ਬਣਾ ਚੁੱਕਿਆ ਸੀ, ਤੇ ਇਸ ਕਰਕੇ ਉਹਨਾਂ ਨੂੰ ਇਹ ਵੀ ਪਤਾ ਲੱਗ ਚੁੱਕਿਆ ਸੀ ਕਿ ਸਿੰਘਾਂ ਦੇ ਇਰਾਦੇ ਪੱਕੇ ਨੇ, ਇਹਨਾਂ ਦੇ ਮਨਸੂਬੇ, ਇਹਨਾਂ ਨੂੰ ਅਸੀਂ ਡਲਾ ਨਹੀਂ ਸਕਦੇ, ਡਰਾ ਨਹੀਂ ਸਕਦੇ, ਕਿਉਂਕਿ ਏਡੀ ਤਾਬੜਤੋੜ ਜਿਹੜੀ ਫਾਇਰਿੰਗ ਹੋਈ, ਤੋਪਾਂ ਦੇ ਗੋਲੇ ਦਾਗਣ ਦਾ ਕਾਰਨ ਇਹੋ ਹੀ ਸੀ। ਜਿਹੜੇ ਚਾਰ ਤਰੀਕ ਨੂੰ ਦਾਗੇ ਗਏ ਉਹਨਾਂ ਦਾ ਕਾਰਨ ਵੀ ਇਹੋ ਹੀ ਸੀ ਕਿ ਸਿੰਘ ਡਰ ਜਾਣਗੇ, ਮੋਰਚੇ ਛੱਡ ਜਾਣਗੇ ਤੇ ਵਿਚਾਲੋਂ ਭੱਜ ਜਾਣਗੇ। ਪਰ ਨਹੀਂ, ਸਿੰਘਾਂ ਨੂੰ ਉਹਨਾਂ ਨੇ ਅਰਦਾਸੇ ਸੋਧ ਚੁੱਕੇ ਸਨ ਸਾਰੇ ਸਿੰਘ ਜਿਹੜੇ ਨੇ, ਕਿਉਂਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਕਈ ਵਾਰ ਸਿੰਘਾਂ ਨੂੰ ਪੁੱਛਿਆ ਸੀ, ਪਰ ਸਿੰਘ ਸਾਰੇ ਜਿਹੜੇ ਚੜ੍ਹਦੀ ਕਲਾ ਵਿੱਚ ਸਾਨੂੰ ਕਹਿਣ ਲੱਗੇ ਵੀ ਅਸੀਂ ਜਿੰਨਾ ਵੀ ਜ਼ਿੰਦਗੀ ਆ, ਸਵਾਸ ਆ, ਸਾਡੇ ਇੱਥੇ ਧਰਮ ਦੇ ਲੇਖੇ ਹੀ ਲੱਗਣੇ ਚਾਹੀਦੇ ਨੇ, ਤੇ ਇਸ ਕਰਕੇ ਵੀ ਅਸੀਂ ਬਾਹਰ ਨਹੀਂ ਜਾਣਾ। ਪਰ ਹੁਣ ਰਾਤ ਨੂੰ ਫਿਰ ਜਿਹੜਾ ਹੈ ਕੁਲਦੀਪ ਸਿੰਘ ਬਰਾੜ ਜਿਹੜਾ ਉਹ ਸੁੱਤਾ ਨਹੀਂ ਸਾਰੀ ਰਾਤ, ਕਿਉਂਕਿ ਉਹਨੂੰ ਨੀਂਦ ਕਿੱਥੋਂ ਆਉਣੀ ਸੀ। ਉਹਨੂੰ ਪਤਾ ਲੱਗ ਗਿਆ ਸੀ ਕਿ ਸਿੰਘਾਂ ਦੇ ਮੋਰਚੇ ਬੜੇ ਤਕੜੇ ਨੇ, ਇਸ ਆਪਰੇਸ਼ਨ ਨੂੰ ਕਾਮਯਾਬ ਕਰਨਾ ਬੜਾ ਔਖਾ ਹੋ ਗਿਆ ਸੀ ਫੌਜ ਫੌਜ ਵਾਸਤੇ। ਤੇ ਉਹਨਾਂ ਨੇ ਹੋਰ ਵੱਡੇ ਪੱਧਰ ਤੇ ਜਿਹੜੀਆਂ ਤਿਆਰੀਆਂ ਕੀਤੀਆਂ ਗਈਆਂ, ਤਿੰਨ ਵੱਡੀਆਂ ਤੋਪਾਂ ਜਿਹੜੀਆਂ ਨੇ, ਇੱਕ ਮਾਲ ਮੰਡੀ ਦੇ ਕੋਲ ਜਿਹੜੀ ਵੱਡੀ ਤੋਪ ਬੀੜੀ ਗਈ, ਇੱਕ ਭਗਤਾ ਭਾਈ ਕਾ ਜਿਹੜਾ ਉੱਥੇ ਗੇਟ ਬਣਿਆ ਉਹਦੇ ਕੋਲ ਵੱਡੀ ਤੋਪ ਬੀੜੀ ਗਈ, ਇੱਕ ਜੇਲ੍ਹ ਦੇ ਕੋਲ ਤੋਪ ਬੀੜੀ ਗਈ। ਤੋ ਇਹ ਤਿੰਨੇ ਪਾਸਿਆਂ ਤੋਂ ਅਕਾਲ ਤਖਤ ਸਾਹਿਬ ਨੂੰ ਇਹਨਾਂ ਨੇ ਤੋਪਾਂ ਬੀੜ ਦਿੱਤੀਆਂ ਸਨ, ਉੱਥੋਂ ਹੀ ਗੋਲੇ ਵੱਡੇ ਵੱਡੇ ਜਿਹੜੇ ਦਾਗੇ ਜਾ ਰਹੇ ਸਨ। ਤੇ ਇਧਰ ਛੋਟੇ ਟੈਂਕ, ਛੋਟੀਆਂ ਤੋਪਾਂ ਜਿਹੜੀਆਂ ਉਹ ਦਾਖਲ ਹੋ ਚੁੱਕੀਆਂ ਸਨ ਅੰਦਰ ਤੇ ਗੇਟਾਂ ਦੇ ਕੋਲ। ਤੇ ਮੇਨ ਜਿਹੜਾ ਇਹਨਾਂ ਦਾ ਟਾਰਗੇਟ ਸੀ ਸਭ ਤੋਂ ਪਹਿਲਾਂ ਜਿਹੜਾ ਫੌਜ ਦਾ ਨਾ, ਉਹ ਜਿਹੜੇ ਬਾਹਰੀ ਮੋਰਚੇ ਬਣੇ ਸਨ ਸਿੰਘਾਂ ਦੇ, ਜਿਵੇਂ ਪਾਣੀ ਵਾਲੀ ਟੈਂਕੀ ਦੇ ਉੱਤੇ ਮੋਰਚਾ ਬਣਿਆ ਸੀ, ਤੇ ਬ੍ਰਹਮ ਬੂਟਾ ਅਖਾੜਾ ਜਿਹੜਾ ਉਹਦੇ ਉੱਤੇ ਇੱਕ ਬਹੁਤ ਵੱਡਾ ਮੋਰਚਾ ਬਣਿਆ ਸੀ। ਰਾਮਗੜ੍ਹੀਆ ਬੁੰਗੇ ਸਨ ਜਿਹੜੇ, ਉਹਨਾਂ ਦੇ ਉੱਤੇ ਮੋਰਚੇ ਬਣੇ ਸਨ। ਤੇ ਇਸ ਕਰਕੇ ਉਹਨਾਂ ਦਾ ਪਹਿਲਾ ਟਾਰਗੇਟ ਸੀ ਕਿ ਉਹਨਾਂ ਮੋਰਚਿਆਂ ਨੂੰ ਹੀ ਖਤਮ ਕਰਨਾ। ਉੱਥੋਂ ਮੋਰਚਿਆਂ ਤੋਂ ਬਾਅਦ ਫਿਰ ਸੰਗਤਾਂ ਨੂੰ ਜਿਹੜਾ ਹੈ ਉਹਨਾਂ ਨੇ ਫੌਜਾਂ ਨੇ ਇਹ ਪਲਾਨ ਬਣਾਇਆ ਸੀ ਕਿ ਆਪਾਂ ਗੇਟਾਂ ਦੇ ਰਾਹੀਂ, ਡਿਊਟੀ ਸਾਹਿਬ ਦੇ ਰਾਹੀਂ ਅੰਦਰ ਦਾਖਲ ਹੋਵਾਂਗੇ। ਤੇ ਇਸ ਕਰਕੇ ਫਿਰ ਉਹ ਉਹ ਜਿਹੜਾ ਉਹਨਾਂ ਦਾ ਮਨਸੂਬਾ ਸੀ, ਜਿਵੇਂ ਉਹਨਾਂ ਨੇ ਟਾਈਮ ਮਿਥਿਆ ਸੀ, ਉਹ ਮਿਥੇ ਟਾਈਮ ਮੁਤਾਬਕ ਫਿਰ ਵੀ ਉਹ ਕਾਰਜ ਨਹੀਂ ਕਰ ਸਕੇ। ਫਿਰ ਵੀ ਇਹ ਜੱਦੋ-ਜਹਿਦ ਕਰਦਿਆਂ ਕਰਦਿਆਂ ਬਾਹਰੀ ਮੋਰਚਿਆਂ ਨੂੰ ਜਿਹੜਾ ਖਤਮ ਕਰਨ ਵਾਸਤੇ ਵੀ ਉਹਨਾਂ ਨੂੰ ਸ਼ਾਮ ਤੱਕ ਦਾ ਸਮਾਂ ਲੱਗਿਆ, ਜਿਹੜਾ ਪੰਜ ਤਰੀਕ ਦਾ ਸਮਾਂ ਸੀ। ਤੇ ਦੁਪਹਿਰ ਦਾ ਸਮਾਂ ਸੀ, ਤਕਰੀਬਨ ਦੁਪਹਿਰ ਤੋਂ ਬਾਅਦ ਦਾ ਸਮਾਂ ਹੋ ਚੁੱਕਿਆ ਸੀ, ਜਦੋਂ ਪਾਣੀ ਵਾਲੀ ਟੈਂਕੀ ਤੇ ਤੋਪ ਦਾ ਗੋਲਾ ਦਾਗਦੇ ਨੇ, ਉਹ ਮੋਰਚਾ ਨਸ਼ਟ ਹੁੰਦਾ ਤੇ ਪਾਣੀ ਸਾਰਾ ਜਿਹੜਾ ਉਹ ਬਾਹਰ ਲੀਕ ਹੋ ਜਾਂਦਾ। ਹੁਣ ਪਾਣੀ ਵੀ ਜਿਹੜਾ ਉਹ ਖਤਮ ਹੋ ਗਿਆ, ਲਾਈਟ ਤੇ ਬਿਜਲੀ ਪਹਿਲਾਂ ਹੀ ਬੰਦ ਕਰ ਦਿੱਤੀ ਸੀ ਉਹਨਾਂ ਨੇ। ਸੋ ਇਸ ਕਰਕੇ ਫਿਰ ਇਸੇ ਤਰ੍ਹਾਂ ਬ੍ਰਹਮ ਬੂਟਾ ਅਖਾੜਾ ਜਿਹੜਾ ਤੇ ਉਧਰ ਰਾਮਗੜੀਆ ਬੁੰਗਾ ਜਿਹੜੇ ਉਹਨਾਂ ਦੇ ਉੱਤੇ ਮੋਰਚੇ ਬਣੇ ਸਨ, ਸਿੰਘ ਮੂਹਰੋਂ ਤਾਬੜਤੋੜ ਸਿੰਘਾਂ ਨੇ ਵੀ ਗੋਲੀਆਂ ਚਲਾਈਆਂ, ਹਮਲਾ ਕੀਤਾ, ਜਵਾਬ ਦਿੱਤਾ ਫਾਇਰਿੰਗ ਦਾ। ਤੇ ਇਸ ਕਰਕੇ ਬੜੀ ਜੱਦੋ ਜਹਿਦ ਦੇ ਨਾਲ ਸ਼ਾਮ ਤੱਕ ਜਿਹੜਾ ਹੈ ਉਹ ਬਾਹਰੀ ਮੋਰਚੇ ਜਿਹੜੀ ਫੌਜ ਨੇ ਉਹ ਨਸ਼ਟ ਕਰ ਚੁੱਕੀ ਸੀ ਫੌਜ। ਤੇ ਇਸ ਕਰਕੇ ਸ਼ਾਮ ਨੂੰ ਵੀ ਫਿਰ ਇਸੇ ਤਰ੍ਹਾਂ ਦਰਬਾਰ ਸਾਹਿਬ ਦੀ ਜਿਹੜੀ ਹੈ ਸੇਵਾ ਜਿਹੜੀ ਹੈ ਉਹ ਸੁਖਾਸਨ ਸਾਹਿਬ ਦੀ ਨਿਤਨੇਮ ਹੋਇਆ, ਰਹਿਰਾਸ ਸਾਹਿਬ ਦਾ ਜਾਪ ਹੋਇਆ, ਉਸੇ ਤਰ੍ਹਾਂ ਮਰਿਆਦਾ ਚੱਲਦੀ ਰਹੀ, ਕੋਈ ਮਰਿਆਦਾ ਭੰਗ ਨਹੀਂ ਸੀ ਹੋਈ। ਤੇ ਇਸ ਕਰਕੇ ਗਿਆਨੀ ਪੂਰਨ ਸਿੰਘ ਜੀ ਤੇ ਗਿਆਨੀ ਮੋਹਨ ਸਿੰਘ ਜੀ ਉਹਨਾਂ ਦੀਆਂ ਡਿਊਟੀਆਂ ਸਨ, ਉਹਨਾਂ ਨੇ ਇਸੇ ਤਰ੍ਹਾਂ ਨਿਤਨੇਮ ਕੀਤਾ ਸਾਰਾ ਅੰਮ੍ਰਿਤ ਵੇਲੇ ਦਾ ਵੀ ਔਰ ਸ਼ਾਮ ਦਾ ਵੀ, ਸੰਧਿਆ ਸਾਹਿਬ ਦੇ ਸੰਧਿਆ ਦੇ ਸਮੇਂ ਰਹਿਰਾਸ ਸਾਹਿਬ ਦੇ ਜਾਪ ਹੋਏ, ਕੀਰਤਨ ਹੋਇਆ, ਅਰਦਾਸ ਬੇਨਤੀ ਹੋਈ। ਸੁਖਾਸਨ ਸਾਹਿਬ ਦੀ ਸੇਵਾ ਜਿਹੜੀ ਹੈ ਉਹ ਉੱਪਰ ਹਰ ਕੀ ਪੌੜੀ ਦੇ ਉੱਪਰ ਹੀ ਦਰਬਾਰ ਸਾਹਿਬ ਦੇ ਵਿੱਚ ਉਹ ਉੱਥੇ ਹੀ ਸਤਿਗੁਰਾਂ ਦੇ ਪਾਵਨ ਸਰੂਪਾਂ ਦੀ ਸੇਵਾ ਕੀਤੀ ਗਈ। ਤੇ ਇਸ ਸਮੇਂ ਗਿਆਨੀ ਪੂਰਨ ਸਿੰਘ ਜੀ ਆਪਣੀ ਹੱਡ ਬੀਤੀ ਦੱਸਦੇ ਨੇ, ਉਹ ਕਹਿਣ ਲੱਗੇ ਵੀ ਮੈਂ ਤਕਰੀਬਨ ਸਵਾ ਕੁ ਸੱਤ ਵਜੇ ਨਾ ਅਕਾਲ ਤਖਤ ਸਾਹਿਬ ਦੇ ਆਇਆ ਤੇ ਸੰਤ ਜਰਨੈਲ ਸਿੰਘ ਜੀ ਖਾਲਸਾ Bhindrawale ਨੇ, ਉਹ ਭੋਰਾ ਸਾਹਿਬ ਦੇ ਵਿੱਚ ਸਨ ਥੱਲੇ ਬੇਸਮੈਂਟ ਦੇ ਵਿੱਚ, ਤੇ ਉਹਨਾਂ ਕੋਲ ਗਿਆ, ਜਾ ਕੇ ਦੇਖਿਆ ਬੜੀ ਚੜ੍ਹਦੀ ਕਲਾ ਵਿੱਚ ਸਨ ਸੰਤ ਜਰਨੈਲ ਸਿੰਘ ਜੀ। ਤੇ ਉਹਨਾਂ ਨੇ ਮੈਨੂੰ ਹੁਕਮ ਕੀਤਾ ਤੇ ਗਿਆਨੀ ਪੂਰਨ ਸਿੰਘ ਜੀ ਇੱਕ ਕੰਮ ਕਰੋ, ਤੁਸੀਂ ਜਿੰਨੇ ਵੀ ਸਿੰਘ ਨੇ, ਸਿੰਘਣੀਆਂ ਨੇ, ਭੁਝੰਗੀ ਨੇ, ਜਿੰਨੇ ਜ਼ਿਆਦਾਤਰ ਬੀਬੀਆਂ ਨੇ, ਭੈਣਾਂ ਨੇ, ਬੱਚੇ ਨੇ, ਤੁਸੀਂ ਇਹਨਾਂ ਨੂੰ ਸੁਰੱਖਿਅਤ ਬਾਹਰ ਕੱਢਣਾ ਹੈ। ਉਹਨਾਂ ਨੇ ਹੁਕਮ ਕੀਤਾ ਮੈਨੂੰ ਤੇ ਇਸ ਕਰਕੇ ਫਿਰ ਮੈਂ ਸਾਰੀਆਂ ਜਿਹੜੀਆਂ ਬੀਬੀਆਂ ਸਨ ਉਹ ਜ਼ਿਆਦਾਤਰ ਸਿੰਘਾਂ ਦੇ ਪਰਿਵਾਰ ਸਨ। ਭਾਈ ਅਮਰੀਕ ਸਿੰਘ ਜੀ ਦਾ ਪਰਿਵਾਰ ਸੀ, ਬਾਬਾ ਠਾਰਾ ਸਿੰਘ ਜੀ ਦਾ ਪਰਿਵਾਰ ਸੀ, ਬਾਬਾ ਦਾਰਾ ਸਿੰਘ ਜੀ ਦਾ ਪਰਿਵਾਰ ਸੀ ਤੇ ਨਾਲ ਉਹਨਾਂ ਦੇ ਬੱਚੇ ਸੀ, ਕਿਉਂਕਿ ਅਕਾਲ ਤਖਤ ਸਾਹਿਬ ਜਿਹੜੀ ਬਿਲਡਿੰਗ ਸੀ ਉਹ ਬਹੁਤ ਭਰੀ ਹੋਈ ਸੀ ਬੱਚਿਆਂ ਤੇ ਬੀਬੀਆਂ ਦੇ ਨਾਲ। ਤੇ ਹੁਣ ਉਹਨਾਂ ਨੇ ਸੰਤ ਜਰਨੈਲ ਸਿੰਘ ਹੁਣਾਂ ਨੇ ਵੇਖ ਲਿਆ ਸੀ ਵੀ ਇਹਨਾਂ ਦਾ ਟਾਰਗੇਟ ਹੀ ਅਕਾਲ ਤਖਤ ਸਾਹਿਬ ਹੈ, ਤੇ ਜੇ ਇਹਨਾਂ ਨੂੰ ਸੁਰੱਖਿਅਤ ਨਾ ਕੱਢਿਆ ਗਿਆ ਤੇ ਬੀਬੀਆਂ ਤੇ ਬੱਚਿਆਂ ਦਾ ਬਹੁਤ ਨੁਕਸਾਨ ਹੋ ਜਾਣਾ, ਕਤਲੋ ਗਾਰਤ ਹੋ ਜਾਣੀ ਹੈ। ਤੋ ਇਸ ਕਰਕੇ ਫਿਰ ਸੰਤ ਜਰਨੈਲ ਸਿੰਘ ਹੁਣਾਂ ਨੇ ਗਿਆਨੀ ਪੂਰਨ ਸਿੰਘ ਹੁਣਾਂ ਦੀ ਡਿਊਟੀ ਲਾਈ ਤੇ ਉਹ ਗਿਆਨੀ ਪੂਰਨ ਸਿੰਘ ਹੋਣਾਂ ਦਾ ਘਰ ਅਕਾਲ ਤਖਤ ਸਾਹਿਬ ਦੇ ਪਿੱਛੇ ਸੀ ਤੇ ਉਹਨਾਂ ਨੂੰ ਇੱਕ ਭੀੜੀ ਗਲੀ ਉੱਥੋਂ ਆਉਂਦੀ ਆ, ਉਹਦਾ ਰਸਤਾ ਜਿਹੜਾ ਪਤਾ ਸੀ ਉਹ ਫੌਜ ਨੂੰ ਨਹੀਂ ਸੀ ਪਤਾ। ਬਹੁਤ ਭੀੜਾ ਰਸਤਾ ਹੈ, ਉਹ ਆਮ ਸੰਗਤ ਨੂੰ ਨਹੀਂ ਸੀ ਪਤਾ। ਪਰਕਰਮਾ ਦੇ ਵਿੱਚ ਉਹਦਾ ਛੋਟਾ ਜਿਹਾ ਗੇਟ ਨਿਕਲਦਾ ਸੀ। ਇਹ ਗਿਆਨੀ ਪੂਰਨ ਸਿੰਘ ਆਪਣੀ ਹੱਡ ਬੀਤੀ ਦੱਸਦੇ ਨੇ। ਤੇ ਉਹ ਕਹਿਣ ਲੱਗਿਆ ਵੀ ਮੈਂ ਸੰਗਤਾਂ ਨੂੰ ਆਖਿਆ, ਬੀਬੀਆਂ ਭੈਣਾਂ ਨੂੰ, ਵੀ ਚਲੋ ਮੈਂ ਤੁਹਾਨੂੰ ਲੈ ਕੇ ਚੱਲਦਾ ਮੇਰੇ ਘਰ। ਤੇ ਉਹ ਕਹਿੰਦੇ ਉਸ ਗਲੀ ਦੇ ਉਸ ਰਸਤੇ ਦੇ ਰਾਹੀਂ ਕਹਿੰਦੇ ਮੈਂ ਉਹ ਭੈਣਾਂ ਨੂੰ, ਬੀਬੀਆਂ ਨੂੰ, ਬੱਚਿਆਂ ਨੂੰ ਲੈ ਕੇ ਗਿਆ। ਬਹੁਤ ਵੱਡੀ ਗਿਣਤੀ ਵਿੱਚ ਉੱਥੋਂ ਮੈਂ ਸੰਗਤਾਂ ਨੂੰ ਕੱਢਿਆ ਤੇ ਲਿਜਾ ਕੇ ਆਪਣੇ ਘਰ ਉਹਨਾਂ ਨੂੰ ਫਿਰ ਆਰਾਮ ਕਰਾਇਆ। ਤੇ ਘਰ ਬਹੁਤ ਖੁੱਲ੍ਹਾ ਡੁੱਲਾ ਸੀ ਤੇ ਇਸ ਕਰਕੇ ਉੱਥੇ ਲੰਗਰ ਪ੍ਰਸ਼ਾਦਾ ਵੀ ਜਿੰਨਾ ਕੁ ਹੋ ਸਕਿਆ ਤਿਆਰ ਕਰਕੇ, ਕਿਉਂਕਿ ਬੱਚੇ ਭੁੱਖੇ ਸਨ, ਉਹਨਾਂ ਨੂੰ ਛਕਾਇਆ ਗਿਆ। ਸੋ ਇਸ ਕਰਕੇ ਕਹਿੰਦੇ ਫਿਰ ਮੈਂ ਦੁਬਾਰਾ ਜਦੋਂ ਵਾਪਸ ਆਇਆ ਤੇ ਦੱਸਿਆ ਕਿ ਸੰਤ ਜੀ ਅੱਜ ਰਹਿਰਾਸ ਸਾਹਿਬ ਦਾ ਪਾਠ ਨਹੀਂ ਹਜੇ ਹੋਇਆ ਸੰਧਿਆ ਦੇ ਸਮੇਂ। ਤੇ ਸੰਤ ਜਰਨੈਲ ਸਿੰਘ ਜੀ ਖਾਲਸਾ Bhindrawale ਕਹਿਣ ਲੱਗੇ, ਗਿਆਨੀ ਜੀ ਜਾਓ ਤੁਸੀਂ ਮਰਿਆਦਾ ਜਿਹੜੀ ਪੂਰੀ ਨਿਭਾਓ ਆਪਣੀ, ਕੋਈ ਗੱਲ ਨਹੀਂ, ਘਬਰਾਉਣ ਦੀ ਲੋੜ ਨਹੀਂ, ਚੜ੍ਹਦੀ ਕਲਾ ਵਿੱਚੋਂ ਤੇ ਧੰਨ ਗੁਰੂ ਰਾਮਦਾਸ ਸਾਹਿਬ ਆਪ ਕਿਰਪਾ ਕਰਨਗੇ। ਕਿਉਂਕਿ ਸਾਰਿਆਂ ਨੂੰ ਹੌਸਲਾ ਦੇ ਰਹੇ ਸਨ ਸੰਤ ਜਰਨੈਲ ਸਿੰਘ ਜੀ, ਆਪ ਵੀ ਬੜੇ ਕਹਿੰਦੇ ਚੜ੍ਹਦੀ ਕਲਾ ਵਿੱਚ ਸਨ। ਤੇ ਉਸ ਸਮੇਂ ਗਿਆਨੀ ਪੂਰਨ ਸਿੰਘ ਜੀ ਦੱਸਦੇ ਨੇ, ਕਹਿੰਦੇ ਮੇਰੇ ਬੈਠਿਆਂ ਬੈਠਿਆਂ ਤੇ ਜਨਰਲ ਸੁਬੇਗ ਸਿੰਘ ਜੀ ਆਉਂਦੇ ਨੇ, ਸੰਤ ਜਰਨੈਲ ਸਿੰਘ ਹੁਣਾਂ ਨੂੰ ਮਿਲਦੇ ਨੇ, ਜੱਫੀ ਪਾ ਕੇ ਬੜੇ ਖੁਸ਼ ਨੇ। ਤੇ ਥੋੜ੍ਹਾ ਜਿਹਾ ਸਮਾਂ ਉਹਨਾਂ ਨੇ ਕੋਈ ਵਾਰਤਾ ਕੀਤੀ ਤੇ ਉਹ ਵਾਪਸ ਚਲੇ ਜਾਂਦੇ ਨੇ ਅਕਾਲ ਤਖਤ ਸਾਹਿਬ ਤੋਂ ਬਾਹਰ। ਤੇ ਇਸ ਕਰਕੇ ਕਹਿੰਦੇ ਫਿਰ ਮੈਂ HarmandirSahib ਗਿਆ, ਦੁਬਾਰਾ ਜਾ ਕੇ ਆਪਣੀ ਸਾਰੀ ਡਿਊਟੀ ਨਿਭਾਈ ਇਸੇ ਤਰ੍ਹਾਂ। ਤੇ ਫਿਰ ਉਹ ਦੱਸਦੇ ਨੇ ਆਪਣੇ ਹੱਡ ਬੀਤੀ ਗਿਆਨੀ ਪੂਰਨ ਸਿੰਘ ਜੀ, ਉਹ ਕਹਿੰਦੇ ਪੌਣੇ ਕੁ ਦਸ ਵਜੇ ਦਾ ਸਮਾਂ ਸੀ ਜਦੋਂ ਪਹਿਲਾ ਟੈਂਕ ਜਿਹੜਾ ਅੰਦਰ ਦਾਖਲ ਹੁੰਦਾ ਲੰਗਰ ਵਾਲੀ ਡਿਉਢੀ ਦੇ ਵਿੱਚੋਂ, ਮੰਜੀ ਸਾਹਿਬ ਦੀਵਾਨ ਹਾਲ ਜਿੱਧਰੋਂ ਬਣਿਆ ਨਾ, ਕਿਉਂਕਿ ਜਿੱਧਰ ਸਰਾਵਾਂ ਨੇ, ਇਸ ਡਿਉਢੀ ਦੇ ਵਿੱਚੋਂ ਟੈਂਕ ਪਹਿਲਾਂ ਦਾਖਲ ਹੋਇਆ। ਤੇ ਤਕਰੀਬਨ ਉਹ ਕਹਿੰਦੇ ਵੀ ਅਸੀਂ ਉੱਪਰ ਹੀ ਸਾਂ ਸਾਰੇ ਉਸ ਸਮੇਂ, ਦੱਸਦੇ ਨੇ ਅਸੀਂ ਕਹਿੰਦੇ ਬਾਈ ਸਿੰਘ ਦਰਬਾਰ ਸਾਹਿਬ ਦੇ ਵਿੱਚ ਹਾਜ਼ਰ ਸੀ, ਜਿਹਦੇ ਵਿੱਚ ਕੁਝ ਸੰਗਤਾਂ ਸੀ ਤੇ ਕੁਝ ਅਸੀਂ ਜਿੰਨੇ ਵੀ ਡਿਊਟੀ ਨਿਭਾਉਣ ਵਾਲੇ ਸਿੰਘ ਸਨ, ਸੇਵਾਦਾਰ ਸਨ। ਤੇ ਅਸੀਂ ਉੱਪਰਲੀ ਮੰਜ਼ਿਲ ਤੇ ਦੀਵਾਰ ਦਰਬਾਰ ਸਾਹਿਬ ਦੇ ਵਿੱਚ ਬਹਿ ਕੇ ਸਾਰਾ ਇਹ ਵਰਤਾਂਤ ਕਹਿੰਦੇ ਅੱਖੀਂ ਵੇਖਿਆ ਆਪਣੇ ਖਿੜਕੀਆਂ ਦੇ ਵਿੱਚੋਂ। ਤੇ ਅਸੀਂ ਵੇਖਦੇ ਹਾਂ ਕਿ ਪੌਣੇ ਕੁ ਦਸ ਵਜੇ ਦਾ ਟਾਈਮ ਸੀ ਜਦੋਂ ਇੱਕ ਟੈਂਕ ਜਿਹੜਾ ਉਹ ਦਾਖਲ ਹੁੰਦਾ ਤੇ ਉਹ ਲੰਗਰ ਸਾਹਿਬ ਵਾਲੀ ਡਿਊਟੀ ਦੇ ਵਿੱਚੋਂ ਉਹ ਬਾਹਰ ਅੰਦਰ ਪਰਕਰਮਾ ਦੇ ਵਿੱਚ ਪਹੁੰਚ ਜਾਂਦਾ। ਤੇ ਉਹ ਦੇਖ ਕੇ ਅਸੀਂ ਹੈਰਾਨ ਰਹਿ ਗਏ। ਤੇ ਜਦੋਂ ਦੁੱਖ ਭੰਜਣੀ ਬੇਰੀ ਸਾਹਿਬ ਜਿਹੜੀ ਹੈਗੀ ਆ ਉਹ ਉੱਥੇ ਫਿਰ ਉਹ ਟੈਂਕ ਜਿਹੜਾ ਪਹੁੰਚ ਜਾਂਦਾ ਤੇ ਨਾਲ ਹੀ ਛੋਟਾ ਟੈਂਕ ਇੱਕ ਪਿੱਛੇ ਹੋਰ ਆ ਰਿਹਾ। ਤੇ ਕਿਉਂਕਿ ਉਹਨਾਂ ਨੇ ਹੁਣ ਪਲੈਨਿੰਗ ਬਣਾ ਲਈ ਸੀ ਵੀ ਆਪਾਂ ਇਹ ਇਹਨੂੰ ਜਿਹੜਾ ਕਬਜ਼ਾ ਪੂਰਾ ਕਰ ਲੈਣਾ ਦਰਬਾਰ ਸਾਹਿਬ ਦੀ ਬਿਲਡਿੰਗ ਦੇ ਉੱਤੇ, ਮਿਲਟਰੀ ਨੇ ਦੇਖ ਲਿਆ ਸੀ ਕਿ ਟੈਂਕਾਂ ਤੋਂ ਬਿਨਾਂ ਗੱਲ ਨਹੀਂ ਬਣਨੀ, ਕਿਉਂਕਿ ਫੌਜ ਅੰਦਰ ਜਾ ਨਹੀਂ ਰਹੀ। ਪੈਦਲ ਜਦੋਂ ਜਾਂਦੇ ਨੇ ਸਿੰਘ ਮੋਰਚਿਆਂ ਚੋਂ ਐਡਾ ਤਾਬੜਤੋੜ ਹਮਲਾ ਕਰਦੇ ਨੇ ਕਿ ਉੱਥੇ ਢਹਿ ਢੇਰੀ ਕਰ ਦਿੰਦੇ ਨੇ। ਹੁਣ ਲਾਸ਼ਾਂ ਬਹੁਤ ਜ਼ਿਆਦਾ ਵਿਛ ਚੁੱਕੀਆਂ ਨੇ, ਬਹੁਤ ਕਤਲੇ ਗਾਰਤ ਹੋ ਚੁੱਕੀ ਹੈ। ਜ਼ਬਰਦਸਤ ਮੁਕਾਬਲਾ ਜਿਹੜਾ ਹੋਇਆ ਪੰਜ ਤਰੀਕ ਨੂੰ, ਬਹੁਤ ਵੱਡਾ ਜਿਹੜਾ ਇਹ ਘੱਲੂਘਾਰਾ ਸੀ। ਤੇ ਇਸ ਕਰਕੇ ਫਿਰ ਗਿਆਨੀ ਪੂਰਨ ਸਿੰਘ ਜੀ ਹੋਣੀ ਦੱਸਦੇ ਨੇ, ਕਹਿੰਦੇ ਵੀ ਇੱਕ ਰਾਕਟ ਲਾਂਚਰ ਜਿਹੜਾ ਉਹ ਜਨਰਲ ਸ਼ਬੇਗ ਸਿੰਘ ਜੀ ਕਹਿੰਦੇ ਉਹ ਸੰਤ ਜਰਨੈਲ ਸਿੰਘ ਹੋਰਾਂ ਕੋਲ ਜਾਂਦੇ ਨੇ ਤੇ ਰਾਕਟ ਲਾਂਚਰ ਜਿਹੜਾ ਕਹਿੰਦੇ ਉਹ ਜਨਰਲ ਸ਼ਬੇਗ ਸਿੰਘ ਲੈ ਕੇ ਆਏ ਭੋਰਾ ਸਾਹਿਬ ਦੇ ਵਿੱਚੋਂ, ਤੇ ਉਹਨਾਂ ਨੇ ਕਹਿੰਦੇ ਐਸਾ ਰਾਕਟ ਲਾਂਚਰ ਦਾਗਿਆ, ਉਹ ਟੈਂਕ ਜਿਹੜਾ ਉਹ ਪਲਾਂ ਵਿੱਚ ਉਡਾ ਦਿੱਤਾ ਗਿਆ। ਤੇ ਜਦੋਂ ਕੁਲਦੀਪ ਬਰਾੜ ਨੂੰ ਇਹ ਗੱਲ ਦਾ ਪਤਾ ਲੱਗਿਆ ਵੀ ਇਹਨਾਂ ਕੋਲ ਰਾਕਟ ਲਾਂਚਰ ਵੀ ਨੇ, ਵੀ ਅਸੀਂ ਤਾਂ ਉਮੀਦ ਹੀ ਨਹੀਂ ਸੀ ਕਰ ਸਕਦੇ ਸਿੰਘਾਂ ਕੋਲ ਰਾਕਟ ਲਾਂਚਰ ਹੋਣਗੇ, ਕਿਉਂਕਿ ਟੈਂਕ ਦਾ ਮੁਕਾਬਲਾ ਤੇ ਗੋਲੀਆਂ ਨਾਲ ਤੇ ਹੋ ਨਹੀਂ ਸਕਦਾ, ਮਸ਼ੀਨ ਗੰਨਾਂ ਨਾਲ ਤੇ ਹੋ ਨਹੀਂ ਸੀ ਸਕਦਾ। ਸੋ ਇਸ ਕਰਕੇ ਰਾਕਟ ਲਾਂਚਰ ਦੇ ਨਾਲ ਫਿਰ ਜਨਰਲ ਸ਼ਬੇਗ ਸਿੰਘ ਜੀ ਜਿਹੜੇ ਉਹ ਮਾਹਰ ਸਨ, ਤੇ ਇਸ ਕਰਕੇ ਉਹਨਾਂ ਨੇ ਉਹ ਟੈਂਕ ਉਡਾ ਦਿੱਤਾ ਗਿਆ। ਤੇ ਕਹਿੰਦੇ ਫਿਰ ਥੋੜ੍ਹੇ ਦੇਰ ਬਾਅਦ ਫਿਰ ਇੱਕ ਹੋਰ ਪਿੱਛੇ, ਕਿਉਂਕਿ ਅੱਗ ਲੱਗ ਚੁੱਕੀ ਸੀ, ਰਾਕਟ ਲਾਂਚਰ ਜਦੋਂ ਚੱਲਿਆ ਟੈਂਕ ਨੂੰ ਅੱਗ ਲੱਗੀ ਤੇ ਕਮਰਿਆਂ ਨੂੰ ਵੀ ਅੱਗ ਲੱਗੀ। ਤੇ ਨਾਲ ਥੋੜ੍ਹੀ ਦੇਰ ਬਾਅਦ ਕਹਿੰਦੇ ਇੱਕ ਗੱਡੀ ਆਉਂਦੀ ਹੈ ਤੇ ਅਸੀਂ ਸੋਚਿਆ ਵੀ ਫਾਇਰ ਬ੍ਰਿਗੇਡ ਦੀ ਗੱਡੀ ਆਉਣੀ ਹੈ, ਅੱਗ ਬੁਝਾਉਣ ਵਾਸਤੇ ਆਉਂਦੀ ਹੋਣੀ ਹੈ, ਪਰ ਨਹੀਂ, ਕਹਿੰਦੇ ਉਹ ਛੋਟਾ ਟੈਂਕ ਸੀ, ਬਖਤਰਬੰਦ ਗੱਡੀਆਂ ਸੀ ਜਿਹਨੂੰ ਕਿਹਾ ਜਾਂਦਾ, ਉਹਦੇ ਵਿੱਚ ਕਮਾਂਡੋ ਦੇ ਜਵਾਨ ਸਨ। ਤੇ ਇਸ ਕਰਕੇ ਫਿਰ ਇਸੇ ਤਰ੍ਹਾਂ ਵਾਰੀ-ਵਾਰੀ ਜਿਹੜੀਆਂ ਗੱਡੀਆਂ ਅੰਦਰ ਆਉਣੀਆਂ ਸ਼ੁਰੂ ਹੋਈਆਂ, ਦਾਖਲ ਹੋਣੀਆਂ ਸ਼ੁਰੂ ਹੋਈਆਂ। ਤਕਰੀਬਨ ਇਹ ਇੱਕ ਵਜੇ ਦਾ ਸਮਾਂ ਜਿਹੜਾ ਹੋ ਚੁੱਕਿਆ ਸੀ, ਪਰ ਅਜੇ ਵੀ ਉਹਨਾਂ ਕੋਲੋਂ ਇਹ ਉਹਨਾਂ ਦਾ ਜਿਹੜਾ ਮਨਸੂਬਾ ਸੀ ਉਹ ਪੂਰਾ ਨਹੀਂ ਸੀ ਹੋ ਰਿਹਾ, ਕਿਉਂਕਿ ਉਹਨਾਂ ਨੇ ਇਹ ਸੋਚਿਆ ਸੀ ਵੀ ਸੱਤ ਅੱਠ ਵਜੇ ਤੱਕ, ਅੱਠ ਨੌ ਵਜੇ ਤੱਕ ਆਪਾਂ ਸਾਰਾ ਜਿਹੜਾ ਦਰਬਾਰ ਸਾਹਿਬ ਦੇ ਕੰਪਲੈਕਸ ਤੇ ਕਬਜ਼ਾ ਕਰ ਲੈਣਾ, ਸਿੰਘਾਂ ਨੂੰ ਗ੍ਰਿਫਤਾਰ ਕਰਨਾ। ਕੁਲਦੀਪ ਬਰਾੜ ਦੀ ਮਨਸ਼ਾ ਇਹੋ ਸੀ ਵੀ ਆਪਾਂ ਸਿੰਘਾਂ ਨੂੰ ਗ੍ਰਿਫਤਾਰ ਜਿਉਂਦਿਆਂ ਨੂੰ ਕਰਨਾ, ਤੇ ਵੀ ਜੇ ਜਿਉਂਦਿਆਂ ਨੂੰ ਗ੍ਰਿਫਤਾਰ ਕਰਾਂਗੇ, ਸੰਤ ਜਰਨੈਲ ਸਿੰਘ ਹੁਣਾਂ ਨੂੰ ਗ੍ਰਿਫਤਾਰ ਕਰਾਂਗੇ ਤੇ ਇੰਦਰਾ ਗਾਂਧੀ ਜਿਹੜੀ ਉਹ ਬਹੁਤ ਖੁਸ਼ ਹੋਣੀ ਹੈ। ਉਹਨਾਂ ਨੇ ਆਪਣੇ ਲੀਡਰਾਂ ਦੀ ਖੁਸ਼ੀ ਨੂੰ ਵੇਖਿਆ ਵੀ ਸਿੰਘਾਂ ਦੀ ਹੇਠੀ ਹੋਣੀ ਹੈ, ਬਹੁਤ ਵੱਡੀ ਬਦਨਾਮੀ ਹੋਣੀ ਹੈ ਇਹਨਾਂ ਦੀ, ਇਹ ਗਿਣਤੀ ਦੇ ਸਿੰਘ ਨੇ, ਮੁੱਠੀ ਭਰ ਸਿੰਘ ਨੇ, ਕਿਉਂਕਿ ਡੇਢ ਦੋ ਸੌ ਸਿੰਘਾਂ ਦੀ ਗਿਣਤੀ ਸੀ, ਜ਼ਿਆਦਾ ਨਹੀਂ ਸੀ। ਇੱਕ ਪਾਸੇ ਡੇਢ ਲੱਖ ਦੀ ਫੌਜ ਹੈ। ਤੇ ਇਹ ਵਰਤਾਂਤ ਜਿਹੜਾ ਹੈ ਨਾ ਉਹਨੇ ਚਮਕੌਰ ਦੀ ਗੜ੍ਹੀ ਦਾ ਜਿਹੜਾ ਹੈ ਉਹ ਇਤਿਹਾਸ ਦੁਹਰਾਇਆ ਪੰਜ ਜੂਨ ਨੂੰ, ਕਿਉਂਕਿ ਗਿਣਤੀ ਦੇ ਸਿੰਘ ਨੇ ਤੇ ਮਾਰੂ ਹਥਿਆਰ, ਡੇਢ ਲੱਖ ਦੀ ਫੌਜ, ਹੈਲੀਕਾਪਟਰ, ਟੈਂਕ, ਤੋਪਾਂ, ਕੋਈ ਹਥਿਆਰ ਇਹੋ ਜਿਹਾ ਨਹੀਂ ਸੀ ਜਿਹੜਾ ਨਹੀਂ ਸੀ ਪਹੁੰਚ ਸਕਿਆ। ਤੇ ਜਦੋਂ ਉਹਨਾਂ ਨੇ ਵੇਖਿਆ ਵੀ ਨਹੀਂ ਗੱਲ ਬਣਦੀ, ਤੇ ਫਿਰ ਕੁਲਦੀਪ ਬਰਾੜ ਇਹ ਲਿਖਦਾ, ਕਹਿੰਦੇ ਵੀ ਅਸੀਂ ਦਿੱਲੀ ਜਿਹੜਾ ਸੰਪਰਕ ਕੀਤਾ ਪ੍ਰਾਈਮ ਮਿਨਿਸਟਰ ਦੇ ਨਾਲ, ਜਨਰਲ ਵੈਦਿਆ ਦੇ ਨਾਲ, ਵੀ ਉਹਨਾਂ ਕੋਲੋਂ ਅਸੀਂ ਇਜਾਜ਼ਤ ਮੰਗੀ ਵੀ ਅੰਦਰ ਸਿੰਘਾਂ ਨੇ ਮੋਰਚੇ ਬਹੁਤ ਪੱਕੇ ਲਾਏ ਨੇ, ਫੌਜ ਅੰਦਰ ਦਾਖਲ ਨਹੀਂ ਹੋ ਰਹੀ, ਬਹੁਤ ਔਖਾ, ਬਹੁਤ ਸਾਡਾ ਫੌਜ ਦਾ ਨੁਕਸਾਨ ਹੋ ਚੁੱਕਿਆ ਹੈ। ਭਾਰੀ ਗਿਣਤੀ ਵਿੱਚ ਬਟਾਲੀਅਨਾਂ ਦੇ ਜਵਾਨ ਸਨ ਜਿਹੜੇ ਉਹ ਵੀ ਚੜ੍ਹਾਈ ਕਰ ਚੁੱਕੇ ਸਨ। ਤੇ ਉਹ ਕਹਿਣ ਲੱਗੇ ਵੀ ਅਸੀਂ ਦਿੱਲੀ ਤੋਂ ਇਜਾਜ਼ਤ ਲਈ, ਸਾਨੂੰ ਅੱਧਾ ਘੰਟੇ ਦਾ ਸਮਾਂ ਲੱਗਿਆ ਵੀ ਸਾਨੂੰ ਜਿਹੜਾ ਉਹ ਟੈਂਕ ਜਿਹੜੇ ਨੇ, ਵੱਡੀਆਂ ਤੋਪਾਂ ਜਿਹੜੀਆਂ ਨੇ, ਟੈਂਕ ਜਿਹੜੇ ਨੇ ਵੱਡੇ, ਉਹ ਅੰਦਰ ਲਿਜਾਣ ਦੀ ਇਜਾਜ਼ਤ ਦਿੱਤੀ ਜਾਵੇ। ਤੇ ਉਹ ਦੱਸਦਾ ਵੀ ਸਾਨੂੰ ਅੱਧੇ ਘੰਟੇ ਬਾਅਦ ਦਿੱਲੀ ਤੋਂ ਫਿਰ ਇਹ ਇਜਾਜ਼ਤ ਮਿਲਦੀ ਹੈ ਵੀ ਤੁਸੀਂ ਜਿਵੇਂ ਵੀ ਹੈ ਮਰਜ਼ੀ ਹੈ ਉਹ ਆਪਣਾ ਆਪਰੇਸ਼ਨ ਜਿਹੜਾ ਉਹਨੂੰ ਪੂਰਾ ਕਰੋ, ਜੋ ਕਰਨਾ। ਉਹਨਾਂ ਨੇ ਪੂਰੀ ਖੁੱਲ੍ਹ ਦੇ ਦਿੱਤੀ।
ਵੀ ਕੋਈ ਪਰਵਾਹ ਨਹੀਂ ਕਰਨੀ, ਜੋ ਮਰਜ਼ੀ ਆ ਵੀ ਤੁਹਾਨੂੰ ਪੂਰੀ ਖੁੱਲ੍ਹ ਹੈ। ਤੇ ਉਹ ਫਿਰ ਉਸ ਤੋਂ ਬਾਅਦ ਜਿਹੜੇ ਵੱਡੇ ਟੈਂਕ ਨੇ ਜਿਹੜੇ ਨੇ ਉਹ ਘੰਟਾ ਘਰ ਵਾਲੇ ਪਾਸਿਓਂ ਤੇ ਦਾਖਲ ਨਹੀਂ ਸੀ ਹੋ ਸਕੇ। ਤੇ ਫਿਰ ਇੱਧਰ ਲੰਗਰ ਸਾਹਿਬ ਦੇ ਨਾਲ ਸਰਾਵਾਂ ਵਾਲੀ ਜਿਹੜੀ ਡਿਊਟੀ ਆ ਨਾ, ਇਸ ਰਸਤਿਓਂ ਸਾਰੇ ਟੈਂਕ ਜਿਹੜੇ ਹੁਣ ਅੰਦਰ ਦਾਖਲ ਹੋਏ ਨੇ। ਇਹ ਜ਼ਿਆਦਾਤਰ ਗੋਲੀਆਂ ਦੇ ਨਾਲ ਵੀ ਉੱਥੇ ਕਤਲੇਆਮ ਹੋਇਆ। ਤੇ ਜਦੋਂ ਟੈਂਕਾਂ ਤੇ ਤੋਪਾਂ ਦੇ ਗੋਲੇ ਚੱਲਦੇ ਸਨ, ਜਿਹੜੀ ਬਿਲਡਿੰਗ ਤੇ ਗੋਲਾ ਦਾਗ ਦਿੰਦੇ ਸੀ ਉਸ ਬਿਲਡਿੰਗ ਨੂੰ ਅੱਗ ਲੱਗ ਜਾਂਦੀ ਸੀ, ਕਿਉਂਕਿ ਉਹ ਸਰਾਵਾਂ ਬਹੁਤ ਭਰੀਆਂ ਸੀ, ਕਿਉਂਕਿ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦਾ ਸ਼ਹੀਦੀ ਦਿਹਾੜਾ ਸੀ ਤੇ ਉਹ ਉਸ ਦਿਨ ਕਰਫਿਊ ਲਾ ਦਿੱਤਾ ਗਿਆ, ਸੰਗਤ ਬਾਹਰ ਨਾ ਨਿਕਲ ਸਕੀ। ਸਾਰੀਆਂ ਸਰਾਵਾਂ ਸਾਰੀਆਂ ਬੱਚਿਆਂ ਦੇ ਨਾਲ, ਮਾਵਾਂ ਭੈਣਾਂ ਬਜ਼ੁਰਗਾਂ ਨੌਜਵਾਨਾਂ ਦੇ ਨਾਲ ਭਰੀਆਂ ਨੇ। ਤੇ ਇਸ ਕਰਕੇ ਬਹੁਤ ਨੁਕਸਾਨ ਜ਼ਿਆਦਾ ਇਸ ਕਰਕੇ ਵੀ ਹੋਇਆ ਵੀ ਜਦੋਂ ਟੈਂਕਾਂ ਤੇ ਤੋਪਾਂ ਦੇ ਗੋਲਿਆਂ ਦੇ ਨਾਲ ਅੱਗ ਲੱਗਦੀ ਸੀ, ਬਿਲਡਿੰਗ ਸਾਰੀ ਅੱਗ ਦੇ ਵਿੱਚ ਲਪੇਟ ਵਿੱਚ ਆ ਜਾਂਦੀ ਸੀ। ਗੁਰੂ ਰਾਮਦਾਸ ਸਰਾਂ ਜਿਹੜੀ ਹੈ ਇਹ ਉੱਥੇ ਵੀ ਇਹ ਵਰਤਾਂਤ ਵਾਪਰੇ ਹੈ ਤੇ ਉੱਥੇ ਵੀ ਗੋਲੇ ਦਾਗੇ ਗਏ ਸਨ, ਉਹ ਬਿਲਡਿੰਗ ਨੂੰ ਅੱਗ ਲੱਗ ਗਈ ਤੇ ਉੱਥੇ ਹਜ਼ਾਰਾਂ ਸ਼ਰਧਾਲੂ ਰੁਕੇ ਹੋਏ ਸਨ ਤੇ ਚੀਕ ਚਿਹਾੜਾ ਪੈਂਦਾ ਸੀ। ਤੇ ਇੱਧਰ ਜਿਹੜੇ ਕੋਈ ਇੱਧਰ ਉੱਧਰ ਬਾਹਰ ਨਿਕਲਦੇ ਸੀ ਉਹ ਗੋਲੀਆਂ ਤਾਂ ਵੱਜਦੇ ਸੀ ਉਹਦੇ, ਕਿਉਂਕਿ ਡਰਦੇ ਬਾਹਰ ਤੇ ਨਿਕਲਦੇ ਘੱਟ ਸਨ, ਕਿਉਂਕਿ ਸਾਰਿਆਂ ਦੀ ਹਦਾਇਤ ਵੀ ਸੀ ਵੀ ਕਿਸੇ ਨੇ ਬਾਹਰ ਨਹੀਂ ਨਿਕਲਣਾ। ਸੰਤ ਜਰਨੈਲ ਸਿੰਘ ਹੋਣਾ ਨੇ ਵੀ ਸਾਰੇ ਸਿੰਘਾਂ ਨੂੰ ਵੀ ਇਹ ਕਿਹਾ ਸੀ ਵੀ ਕਿਸੇ ਨੇ ਬਾਹਰ ਨਹੀਂ ਨਿਕਲਣਾ। ਸੋ ਇਸ ਕਰਕੇ ਕਹਿੰਦੇ ਬਹੁਤ ਕਤਲੇ ਆਮ ਜਿਹੜਾ ਇਹ ਪੰਜ ਤਰੀਕ ਨੂੰ ਬਹੁਤ ਵੱਡਾ ਘੱਲੂਘਾਰਾ ਉਸ ਸਮੇਂ ਵਾਪਰਿਆ। ਪਰ ਇਹਨਾਂ ਨੂੰ ਕਹਿੰਦੇ ਜਿਹੜਾ ਇਹਨਾਂ ਦਾ ਮਨਸੂਬਾ ਸੀ ਉਹ ਪੂਰਾ ਇੰਨੀ ਜਲਦੀ ਨਹੀਂ ਹੋ ਸਕਿਆ। ਰਾਤ ਨੂੰ ਦੋ ਵਜੇ ਤੱਕ ਦਾ ਸਮਾਂ ਕਹਿੰਦੇ ਇਹਨਾਂ ਨੂੰ ਲੱਗਿਆ ਜੱਦੋ ਜਹਿਦ ਕਰਦੇ ਆ। ਤੇ ਫਿਰ ਜਦੋਂ ਥੱਲਿਓਂ ਪਰਕਰਮਾ ਦੇ ਵਿੱਚੋਂ ਦਾਖਲ ਨਹੀਂ ਫੌਜੀ ਹੋ ਸਕੇ ਇਹਨਾਂ ਬਟਾਲੀਅਨ ਇਹਨਾਂ ਦੀਆਂ ਜਵਾਨ ਜਿਹੜੇ ਨੇ, ਫਿਰ ਪਹਿਲੀ ਮੰਜ਼ਿਲ ਤੋਂ ਇਹਨਾਂ ਨੇ ਚੜ੍ਹਾਉਣਾ ਸ਼ੁਰੂ ਕੀਤਾ ਵੀ ਮੋਰਚੇ ਥੱਲੇ ਵਾਲੀ ਮੰਜ਼ਿਲ ਤੇ ਬਣੇ ਨੇ, ਤੇ ਪਹਿਲੀ ਮੰਜ਼ਿਲ ਤੋਂ ਫਿਰ ਉੱਤੋਂ ਸਿੰਘਾਂ ਨੂੰ ਉਹਨਾਂ ਨੇ ਮੋਰਚਿਆਂ ਤੇ ਵਾਰ ਕਰਨਾ, ਤੇ ਇਸ ਕਰਕੇ ਫਿਰ ਉੱਤੋਂ ਵੀ ਉਹ ਵਾਰ ਕਰਦੇ ਰਹੇ। ਤੇ ਜਿਹੜੇ ਚੁੱਭੀਆਂ ਮਾਰ ਕੇ ਜਾਣ ਵਾਲੇ ਸਨ, ਜਿਹੜੇ ਤੈਰਾਕੂ ਸਨ ਇਹਨਾਂ ਦੇ ਜਿਹੜੇ ਕਮਾਂਡੋ ਵਾਲੇ ਜਵਾਨ ਸਰੋਵਰ ਵਿੱਚ, ਉਹਨਾਂ ਨੇ ਵੀ ਕੋਸ਼ਿਸ਼ਾਂ ਕੀਤੀਆਂ। ਤੇ ਇਹਨਾਂ ਨੇ ਕੁਲਦੀਪ ਬਰਾੜ ਨੇ ਇੱਕ ਸਾਜ਼ਿਸ਼ ਮਿੱਥੀ ਸੀ ਤੇ ਉਹ ਕਹਿਣ ਲੱਗਿਆ ਵੀ ਤੁਸੀਂ HarmandirSahib ਜਾਓਗੇ ਤੇ ਅਸੀਂ ਬਾਅਦ 'ਚ ਕਹਿ ਦਿਆਂਗੇ ਵੀ ਇੱਥੇ ਇਹਨਾਂ ਨੇ ਖਾੜਕੂ ਸਿੰਘਾਂ ਨੇ ਇੱਥੇ ਅਸਲਾ ਰੱਖਿਆ ਸੀ, ਬਰੂਦ ਰੱਖਿਆ ਸੀ, ਵੀ ਦਰਬਾਰ ਸਾਹਿਬ ਨੂੰ ਉਡਾ ਦਿਆਂਗੇ ਤੇ ਫੌਜ ਤੇ ਅਸੀਂ ਇਹਦਾ ਇਲਜ਼ਾਮ ਲਾ ਦਿਆਂਗੇ। ਇਹ ਝੂਠੀਆਂ ਕਹਾਣੀਆਂ ਬਣਾ ਕੇ ਪੇਸ਼ ਕੀਤੀਆਂ ਕੁਲਦੀਪ ਬਰਾੜ ਨੇ। ਜ਼ਿਆਦਾਤਰ ਉਹ ਬਹੁਤ ਤੱਥ ਸਹੀ ਨਹੀਂ ਸਨ ਜਿਹੜੇ ਕੁਲਦੀਪ ਬਰਾੜ ਨੇ ਦੱਸੇ ਨੇ, ਉਹਦੇ ਵਿੱਚ ਬਹੁਤ ਤੱਥ ਗਲਤ ਨਿਕਲਦੇ ਨੇ, ਕਿਉਂਕਿ ਸਿੰਘ ਹੋ ਹੀ ਨਹੀਂ ਸਕਦਾ ਕਿ ਦਰਬਾਰ ਸਾਹਿਬ ਨੂੰ ਉਡਾਉਣ ਦੀਆਂ ਉਹ ਸਲਾਹਾਂ ਕਰ ਲੈਣ, ਕਿਉਂਕਿ ਦਰਬਾਰ ਸਾਹਿਬ ਤੇ ਉਹਨਾਂ ਦੀ ਜਾਨ ਹੈ ਸਿੰਘਾਂ ਦੀ, ਅਕਾਲ ਤਖਤ ਸਾਹਿਬ ਤੇ ਸਿੰਘਾਂ ਦਾ ਦਿਲ ਹੈ। ਇਸ ਕਰਕੇ ਉਹਨਾਂ ਨੇ ਤੇ ਉਹਦੀ ਰੱਖਿਆ ਲਈ ਕੁਰਬਾਨੀਆਂ ਕੀਤੀਆਂ, ਜਾਨਾਂ ਕੁਰਬਾਨ ਕੀਤੀਆਂ। ਸੋ ਇਸ ਕਰਕੇ ਇਹ ਇਸੇ ਤਰ੍ਹਾਂ ਸਾਰੀ ਰਾਤ ਜਿਹੜਾ ਤਾਬੜਤੋੜ ਹਮਲੇ ਹੁੰਦੇ ਰਹੇ। ਫਿਰ ਵੱਖ-ਵੱਖ ਟੈਂਕ, ਤੋਪਾਂ, ਬਖਤਰਬੰਦ ਗੱਡੀਆਂ, ਕਮਾਂਡੋ ਫੋਰਸਾਂ ਜਿਹੜੀਆਂ ਨੇ ਅੰਦਰ ਦਾਖਲ ਹੋਈਆਂ। ਪਰ ਉਸ ਡੇਢ ਦੋ ਵਜੇ ਤੱਕ ਜਿਹੜਾ ਇਤਿਹਾਸ ਦੱਸਦਾ ਵੀ ਤਿੰਨ ਬਟਾਲੀਅਨਾਂ ਖਤਮ ਹੋ ਚੁੱਕੀਆਂ ਸੀ।
ਉਹਨਾਂ ਦੇ ਜਵਾਨ ਜਿਹੜੇ ਨੇ ਉਹ ਚੜ੍ਹਾਈ ਕਰ ਚੁੱਕੇ ਸਨ, ਕਿਉਂਕਿ ਪਰਿਕਰਮਾ ਸਾਰੀ ਭਰ ਗਈ ਸੀ ਲੋਥਾਂ ਦੇ ਨਾਲ, ਲਾਸ਼ਾਂ ਦੇ ਨਾਲ। ਸਰੋਵਰ ਦੇ ਵਿੱਚ ਵੀ ਲਾਸ਼ਾਂ ਤੈਰਦੀਆਂ ਨਜ਼ਰ ਆਈਆਂ, ਸਾਰੇ ਪਾਸੇ ਖੂਨ ਹੀ ਖੂਨ ਸੀ। ਇਹ ਇਸ ਪੰਜ ਤਰੀਕ ਦਾ ਵਰਤਾਂਤ ਜਿਹੜਾ, ਇਹ ਬੜਾ ਭਿਆਨਕ ਮੰਜ਼ਰ ਜਿਹੜਾ ਉਹ ਵਾਪਰਿਆ ਤੇ ਇਸੇ ਤਰ੍ਹਾਂ ਸਾਰੀ ਰਾਤ ਜਿਹੜਾ ਫਿਰ ਉਹ ਹਮਲਾ ਹੁੰਦਾ ਰਿਹਾ, ਸਾਰਾ ਦਿਨ ਸਾਰੀ ਰਾਤ ਇਸੇ ਤਰ੍ਹਾਂ ਤਾਬੜਤੋੜ ਹਮਲੇ ਜਿਹੜੇ ਉਹ ਕਰਦੇ ਰਹੇ ਤੇ ਬਹੁਤ ਜਿਹੜਾ ਜਦੋਜਹਿਦ ਫੌਜ ਨੂੰ ਕਰਨੀ ਪਈ, ਇੰਨਾ ਸੌਖਾ ਨਹੀਂ ਉਹਨਾਂ ਨੂੰ। ਇਸ ਕਰਕੇ ਆਪਾਂ ਸੰਖੇਪ ਰੂਪ ਵਿੱਚ ਇਸ ਤੇ ਵਿਚਾਰ ਕੀਤੀ ਹੈ। ਤੇ ਕੱਲ੍ਹ ਦਾ ਜਿਹੜਾ ਦਿਹਾੜਾ ਛੇ ਜੂਨ ਦਾ ਦਿਹਾੜਾ, ਉਹ ਵੀ ਬੜਾ ਭਿਆਨਕ ਮੰਜ਼ਰ ਹੋਇਆ, ਉਹ ਦਰਦਨਾਕ ਹਾਦਸਾ, ਸਿੰਘਾਂ ਦੀਆਂ ਸ਼ਹਾਦਤਾਂ ਵੀ ਉਸ ਤੇ ਹੋਈਆਂ। ਆਪਾਂ ਕੱਲ੍ਹ ਨੂੰ ਸੰਖੇਪ ਰੂਪ ਵਿੱਚ ਕੱਲ੍ਹ ਨੂੰ ਛੇ ਜੂਨ ਦਾ ਜਿਹੜਾ ਦਿਹਾੜਾ ਆ ਰਿਹਾ ਉਹਦੇ ਤੇ ਆਪਾਂ ਵਿਚਾਰ ਕਰਨੀ ਹੈ। ਸਾਰੀਆਂ ਸੰਗਤਾਂ ਦੇ ਹਿਰਦੇ ਬਲੂੰਦਰੇ ਨੇ, ਕਿਉਂਕਿ ਜਦੋਂ ਇਹ ਦਿਨ ਆ ਜਾਂਦੇ ਨੇ ਘੱਲੂਘਾਰੇ ਦੇ ਤੇ ਉਹ ਸੀਨ ਸਾਰਿਆਂ ਦੇ ਅੱਖਾਂ ਦੇ ਸਾਹਮਣੇ ਯਾਦ ਆ ਜਾਂਦੇ ਆ। ਇਸ ਕਰਕੇ ਉਹ ਸ਼ਹੀਦਾਂ ਨੂੰ ਸਿਜਦਾ ਹੈ। ਆਓ ਕੱਲ੍ਹ ਨੂੰ ਆਪਾਂ ਸਾਰੇ ਫਿਰ ਇਸ ਤੇ ਆਪਾਂ ਰਹਿੰਦਾ ਜਿਹੜਾ ਛੇ ਜੂਨ ਦਾ ਇਤਿਹਾਸ ਉੱਤੇ ਵਿਚਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।